ਅੱਜ ਤੋਂ 10 ਸਾਲ ਪਹਿਲਾਂ ਸਰਦਾਰ ਸੁਪਾਲ ਸਿੰਘ ਕਹਿ ਰਹੇ ਨੇ ਜੇ ਸਕੂਲ ਦੀ ਜ਼ਮੀਨ ਦਾ ਬਹੁਤ ਵੱਡਾ ਰੌਲਾ ਪਾਇਆ ਸੀ ਕਿ 100 ਕਰੋੜ ਦੀ ਜ਼ਮੀਨ ਦੇ ਉੱਤੇ ਬੀਬੀ ਜਗੀਰ ਕੌਰ ਨੇ ਕਬਜ਼ਾ ਕੀਤਾ ਹੋਇਆ ਲਗਾਤਾਰ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ ਕੋਰਟ ਨੂੰ ਆਖਰ ਇਹਨਾਂ ਨੇ ਇਹ ਗੱਲ ਕਹੀ ਸੀ ਪਿਛਲੇ ਸਾਲ ਕਿ ਇਹਨੂੰ ਵਿਜੀਲੈਂਸ ਦੀ ਜਾਂਚ ਕਰਾਈ ਜਾਵੇ ਵਿਜੀਲੈਂਸ ਦੀ ਵੀ ਜਾਂਚ ਹੋਈ ਕੋਈ ਇੱਕ ਵੀ ਸ਼ਬਦ ਬਿਜ਼ਨਸ ਲੈਵਲੋਂ ਵੀ ਮੇਰੇ ਖਿਲਾਫ ਨਹੀਂ ਲਿਖਿਆ ਗਿਆ ਸਰਕਾਰ ਹੁਣ ਤੇ ਮੇਰੀ ਨਹੀਂ ਹੁਣ ਤੇ ਮੁੱਖ ਮੰਤਰੀ ਵੀ ਹੋ ਰਿਹਾ ਸਰਕਾਰ ਵੀ ਹੋ ਰਹੀ ਹੈ ਲੇਕਿਨ ਇਹਨਾਂ ਨੇ ਇੰਨਾ ਗੁੰਮਰਾਹ ਕਰਨ ਪ੍ਰਚਾਰ ਕੀਤਾ ਕਿ ਜਿਹੜਾ ਫੈਸਲਾ ਕੱਲ ਆਇਆ ਉਹਦੇ 'ਚ ਇਹ ਹੈ ਕਿ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਜ਼ਮੀਨ ਬਿਜਲੈਸ ਵੱਲੋਂ ਜੇ ਜ਼ਮੀਨ ਠੇਕੇ ਤੇ ਹੁੰਦੀ ਇਸ ਜ਼ਮੀਨ ਦਾ 5 ਕਰੋੜ ਰੁਪਇਆ ਠੇਕਾ ਬਣਨਾ ਸੀ ਜਾਂ ਲੀਜ਼ ਤੇ ਹੁੰਦੀ ਜਾਂ ਪਟੇ ਤੇ ਹੁੰਦੀ ਮੈਂ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇਹ ਸਕੂਲ ਸੰਤਪਾਪਾ ਪ੍ਰੇਮ ਸਿੰਘ ਜੀ ਖਾਲਸਾ ਹਾਈ ਸਕੂਲ ਜਿਹੜਾ ਹੈ ਇਹ ਕੋੜੀ ਦੁਨਨਾ ਸਿੰਘ ਪਾਕਿਸਤਾਨ ਚ ਬਣਿਆ ਸੀ ਜਦੋਂ ਅਸੀਂ ਇੱਧਰ ਮਾਈਗ੍ਰੇਟ ਕੀਤਾ ਉਸ ਵੇਲੇ 1947 ਵਿੱਚ ਆ ਕੇ ਸੰਤ ਪ੍ਰੇਮ ਸਿੰਘ ਖਾਲਸਾ ਹਾਈ ਸਕੂਲ ਇਥੇ ਬਣਾਇਆ ਗਿਆ ਉਦੋਂ ਲਿਆ ਕੇ 1959 ਦੇ ਵਿੱਚ ਇਸ ਸਕੂਲ ਦੇ ਨਾਂ ਦੇ ਉੱਤੇ ਜਿੰਨੀ ਜ਼ਮੀਨ ਸੀ ਮਰੱਬੇਬੰਦੀ ਵਿੱਚ ਛੱਡੀ ਗਈ ਲੋਕਾਂ ਦੇ ਕਹਿਣ ਦੇ ਉੱਤੇ ਜਦੋਂ ਸਾਰੇ ਲੋਕਾਂ ਨੂੰ ਅਲੋਕੇਟ ਕੀਤੀ ਗਈ ਜ਼ਮੀਨ ਉਹਦਾ ਮਰੱਬੇਬੰਦੀ ਛੱਡੀ ਗਈ ਉਸ ਵੇਲੇ ਗਲਤੀ ਦੇ ਨਾਲ ਕਹਿ ਲੋ ਜਾਂ ਨਗਰ ਪੰਚਾਇਤ ਮਾਲਕੀ ਦੇ ਖਾਨੇ ਵਿੱਚ ਬੋਲਦਾ ਰਿਹਾ ਜੇ ਸਾਡੇ ਮਨ ਵਿੱਚ ਕੋਈ ਬੇਈਮਾਨੀ ਹੁੰਦੀ ਤੇ 1959 ਤੋਂ ਲੈ ਕੇ ਅੱਜ ਤੱਕ ਹਿਸਾਬ ਲਾ ਲੋ ਕਿੰਨੇ ਸਾਲ ਦੀ ਗੱਲ ਹੈ ਕਿ ਉਹ ਇੰਨੇ ਸਾਲਾਂ ਦੇ ਵਿੱਚ ਕੀ ਅਸੀਂ ਆਪਣੇ ਨਾਂ ਤੇ ਕਰਾ ਨਹੀਂ ਸੀ ਸਕਦੇ ਕਿ ਸਕੂਲ ਦੇ ਨੂੰ ਅਸੀਂ ਮਾਲਕ ਨਹੀਂ ਸੀ ਬਣਾ ਸਕਦੇ ਕੋਰਟ ਵੀ ਚੜੀ ਹੈ 40 ਸਾਲਾਂ ਬਾਅਦ ਤੇ ਵੈਸੇ ਹੀ ਮਾਲਕ ਬਣਾ ਦਿੰਦੀ ਹੈ ਪਰ ਅਸੀਂ ਨਹੀਂ ਇਸ ਗੱਲ ਦੀ ਪਰਵਾਹ ਕੀਤੀ ਕਿ ਜ਼ਮੀਨ ਜਿਸ ਤਰ੍ਹਾਂ ਮਰਜੀ ਮਾਲਕੀ ਉਧਰ ਐਂਡੋ ਜਿਸ ਢੰਗ ਦੇ ਨਾਲ ਇਹ ਸਕੂਲ ਚੱਲ ਰਿਹਾ ਉਹ ਚੱਲੀ ਜਾਏਗਾ ਉਹਨਾਂ ਗਰਾਊਂਡਾਂ ਵਿੱਚੋਂ ਕੁਝ ਜ਼ਮੀਨ ਜਦੋਂ 1969 ਦੇ ਵਿੱਚ ਖਾਲਸਾ ਸੰਤਪ੍ਰੇਮ ਸਿੰਘ ਖਾਲਸਾ ਕਾਲਜ ਬਣਿਆ ਵਿੱਗੋਵਾਲ 'ਚ ਕੁਝ ਜ਼ਮੀਨ ਉਹਨਾਂ ਦੀ ਗਰਾਊਂਡਾਂ ਵਾਸਤੇ ਛੱਡੀ ਗਈ ਸੋ ਸਕੂਲ ਅਤੇ ਕਾਲਜ ਦੀਆਂ ਗਰਾਊਂਡਾਂ ਹਨ ਪਰ ਇਹ ਸਾਰਾ ਦੇ ਸਾਰਾ ਕੇਵਲ ਗੁੰਮਰਾਹਕਣ ਪ੍ਰਚਾਰ ਕਰਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ ਇੱਕ ਮਰਲਾ ਜ਼ਮੀਨ ਅੱਜ ਤੱਕ ਮੇਰੇ ਕਬਜ਼ੇ 'ਚ ਨਹੀਂ ਕਿਸੇ ਪੰਚਾਇਤ ਦਾ ਨਾ ਨਾ ਕਰੀ ਕੀਤਾ ਨਾ ਮੈਂ ਕਦੀ ਕਰਨਾ ਨਾ ਮੈਨੂੰ ਲੋੜ ਹੀ ਐ ਇਹਦਾ ਕੇਸ ਜਿਹੜਾ ਸੀ ਅਮਿਤਆਵ ਸਿੰਘ ਖਹਿਰਾ ਸਦਾਰਸ਼ ਕੁਪਾਲ ਸੇ ਖਹਿਰੇ ਦਾ ਵਕੀਲ ਲੜ ਰਿਆ ਸੀਗਾ ਮੈਨੂੰ ਅੱਜ ਬੜਾ ਇਸ ਗੱਲ ਦਾ ਦੁੱਖ ਲੱਗਾ ਕਿ ਸਰਕਾਰ ਨੇ ਜੇ ਰਿਪੋਰਟ ਦਿੱਤੀ ਉਹਨਾਂ ਨੂੰ ਇਹ ਕਹਿਣਾ ਨਹੀਂ ਸੀ ਬੰਦਾ ਜੋ ਸਾਬਤ ਹੀ ਨਹੀਂ ਸੀ ਹੋਇਆ ਕਿ ਕਿਸੇ ਨੇ ਲੀਸ ਤੇ ਜ਼ਮੀਨ ਦਿੱਤੀ ਹੋਵੇ ਜਾਂ ਪਟੇ ਦੇ ਦਿੱਤੀ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ ਆਰਡਰ ਜਿਹੜਾ ਹੈ ਉਹ ਮੇਰੇ ਖਿਲਾਫ ਨਹੀਂ ਹੈ ਮੇਰੇ ਨਾਲ ਕੋਈ ਮਤਲਬ ਨਹੀਂ ਇਹਦਾ ਇਹ ਆਰਡਰ ਹੈ ਕਿ ਜੇ ਉਹਨਾਂ ਅਫਸਰਾਂ ਦੇ ਖਿਲਾਫ ਜੇ ਕਿਸੇ ਅਫਸਰ ਨੇ ਸੱਚਮੁੱਚ ਹੀ ਲੀਜ਼ ਲਿਖਣ ਤੋਂ ਕੁਤਾਹੀ ਕੀਤੀ ਹੋਵੇ ਜਾਂ ਕਿਸੇ ਡਰ ਵਿੱਚ ਜਾਂ ਕਿਸੇ ਪ੍ਰੈਸ਼ਰ ਤੱਲੇ ਤਾਂ ਉਹਨਾਂ ਨੂੰ ਸਾਰੀ ਇਨਕੁਆਇਰੀ ਕਰਕੇ ਰਿਪੋਰਟ ਦਿੱਤੀ ਜਾਵੇ ਗੱਲ ਇਹ ਹੈ ਹੁਣ ਇਹ ਨਗਰਪੰਚਾਇਤ ਵਿੱਚ ਅਤੇ ਅਫਸਰਾਂ ਦੇ ਵਿਚਕਾਰ ਗੱਲ ਹੈ ਮੇਰੇ ਨਾਲ ਇਹਦਾ ਕੋਈ ਸਬੰਧ ਨਹੀਂ ਨਾ کہیں ਸਬੰਧ ਹੋ ਹੀ ਸਕਦਾ ਕਿਉਂਕਿ ਕਦੀ ਗਲਤੀ ਕੀਤੀ ਨਹੀਂ ਇਹੋ ਜੀ ਸੋ 199 ਨਾਰ ਦੀ ਮਰਬੇ ਬੰਦੀ ਛੱਡੀ ਜ਼ਮੀਨ ਅੱਜ ਇਹਨਾਂ ਨੇ ਕੇਵਲ ਤੇ ਕੇਵਲ ਇੱਕ ਸਿਆਸੀ ਕੈਰੀਅਰ ਖਰਾਬ ਕਰਨ ਵਾਸਤੇ ਇਹ ਪ੍ਰਚਾਰ ਕਰ ਰਹੇ ਆ ਮੈਂ ਕਹਿੰਦੀ ਬਾਅਦ ਆ ਜਾਣ ਉਹ ਲੋਕ ਜਿਹੜੇ ਝੂਠ ਮੋੜ ਕੇ ਪ੍ਰਚਾਰ ਕਰਦੇ ਆ ਔਰ ਕਈ ਫੋਨ ਮਿੰਟ ਸਵੇਰ ਦੇ ਆ ਚੁੱਕੇ ਆ ਕੱਲ ਦੇ ਕਿ ਬੀਬੀ ਜੀ ਕੱਲ ਕੀ ਹੋਈ ਹੈ ਜਦੋਂ ਅਸੀਂ ਦੱਸਦੇ ਆ ਤਾਂ ਉਹ ਕਹਿੰਦੇ ਵੀ ਇੰਨਾ ਝੂਠ ਸਿਰਫ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਪਣੇ ਨੂੰ ਆਗੂ ਕੋ ਹੁੰਦੇ ਹੈ ਉਹ ਲੋਕ ਤਾਂ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਨੂੰ ਤਕਲੀਫ ਹੋਈ ਹੈ ਕਿ ਸ਼੍ਰੀ ਅਕਾਤਰ ਸਾਹਿਬ ਤੇ ਅਸੀਂ ਮਾਫੀ ਮੰਗਣ ਕਿਉਂਗੇ ਉਹਨਾਂ ਤਕਲੀਫ ਹੈ ਕਿ ਸੱਚ ਝਾਰ ਕਿਉਂ ਗਏ ਜਾਂਦੇ ਐ ਸੋ ਇਸ ਕਰਕੇ ਜਿੱਦਾਂ ਦੂਜੇ ਕੱਲ ਵੀ ਇਹਨਾਂ ਨੇ ਸਾਡਾ ਕੈਂਡੀਡੇਟ ਜਿਹੜਾ ਸੀਗਾ ਸ਼ੋਮਨੀ ਕਲਦਲ ਦੇ ਲੜ ਰਹੀ ਬੀਬੀ ਸਰਜੀਤ कौर ਉਹਨੂੰ ਲਿਆ ਕੇ ਆਪਣੇ ਕੋਲ ਜੁਆਇਨ ਕਰਾਇਆ ਪਰ ਉਹ ਇੰਨੀ ਪਰੇਸ਼ਾਨ ਹੋਈ ਕਿ ਵਾਪਸ ਉਹਨੇ ਕਿਹਾ ਨਹੀਂ ਮੈਂ ਸ਼ੋਮਨੀ ਕਲਦਲ ਦੇ ਤੱਕੜੀ ਚੋਣਾਂ ਦੇ ਚੋਣ ਲੜਨੀ ਸੋ ਗੱਲਾਂ ਗੁਮਰਾਹ ਨਾ ਹੋਣ ਚਿੰਤਾ ਨਾ ਕਰਿਆ ਕਰੋ ਬਹੁਤ ਕਿਸੇ ਕਿਸਮ ਦੀ ਪਰੇਸ਼ਾਨੀ ਕਰਨ ਦੀ ਲੋੜ ਨਹੀਂ ਮੇਰੇ ਨਾਲ ਦਾ ਕੋਈ ਸਬੰਧ ਨਹੀਂ ਨਾ ਮੇਰੇ ਤੋਂ ਪਰਚਾ ਦਰਜ ਕਰ ਸਕਦੇ ਐ ਨਾ ਮੇਰੇ ਕੋਲ ਐਕਸ਼ਨ ਲੈ ਸਕਦੇ ਐ ਗਲਤੀ ਜੇ ਸੱਚਮੁੱਚ ਕਿਸੇ ਨੇ ਕੀਤੀ ਹੋएगी ਇਹ ਕਿਸੇ ਅਫਸਰ ਦੀ ਗਲਤੀ ਹੋ ਸਕਦੀ ਹੈ ਮੇਰੀ ਕੋਈ ਗਲਤੀ ਨਹੀਂ ਅੱਬਲ ਤੇ ਲੀਸ ਤੇ ਹੀ ਨਹੀਂ ਜ਼ਮੀਨ ਨਾ ਠੇਕੇ ਤੇ ਐ ਨਾ ਪਟੇ ਤੇ ਐ ਉਹਦੇ ਜ਼ਮੀਨ ਜਿਹੜੀ ਕੀਤੀ ਹੋਈ ਹੈ ਇੱਕ ਕਿਸਮ ਦੇ ਅਲਾਟਮੈਂਟ ਹੀ ਸੀ ਉਹਨਾਂ ਨੇ ਕੀਤੀ ਸੀ ਮਰਬੇ ਬੰਦੀ ਵਿੱਚ ਛੱਡੀ ਸੀ ਸਕੂਲ ਦੇ ਨਾਂ ਦੇ ਉੱਤੇ ਸੋ ਸਾਰਾ ਕੁਝ ਸਹੀ ਹੈ ਜੀ ਨਹੀਂ ਘਬਰਾਉਣਾ ਕਿਉਂਕਿ ਬਹੁਤ سارے ਫੋਨ ਆ ਰਹੇ ਐ ਚਿੰਤਾ ਕਰਦੇ ਐ ਮੈਂ ਆਪਣੇ ਹਮਦਾਦੀ ਇਹ ਲੋਕਾਂ ਦਾ ਆਪਣੇ ਵੈਲਵਿਸ਼ਸ ਦਾ ਆਪਣੇ ਸਤਕਾਰ ਕਰਨ ਵਾਲਿਆਂ ਦਾ ਧੰਨਵਾਦ ਵੀ ਕਰਦੀ ਐ ਤੁਸੀਂ ਇੰਨੀ ਚਿੰਤਾ ਕਰਦੇ ਹੋ ਪਰ ਕੋਈ ਲੋ ਨਹੀਂ ਚਿੰਤਾ ਕਰਨਦੀ ਇਹ ਆਪੇ ਕਾਲਜ ਸਕੂਲ ਜਾਣੇ ਜਾਂ ਮੈਨੇਜਮੈਂਟ ਜਾਣੇ ਜਾਂ ਫਿਰ ਉਹ ਅਫਸਰ ਜਾਣਨ ਜਿਹਨਾਂ ਲੋਕਾਂ ਨੇ ਗਲਤ ਰਿਪੋਰਟ ਦਿੱਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ